ਮਹਾਨਗਰ ਦੇ ਵਿੱਚ ਨਸ਼ੇ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਪੁਲਿਸ ਦੇ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਦੇ ਬਾਵਜੂਦ ਵੀ ਕੁਝ ਲੋਕ ਨਸ਼ਾ ਵੇਚਦੇ ਤੇ ਖਰੀਦਦੇ ਨਜ਼ਰ ਆ ਰਹੇ ਨੇ ਤੇ ਇਸ ਕਾਰੋਬਾਰ ਦੇ ਵਿੱਚ ਲਿਪਤ ਨੇ। ਅਜਿਹਾ ਇੱਕ ਮਾਮਲਾ ਗੜੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇਲਾਕੇ ਦੇ ਵਿੱਚ ਨਸ਼ਾ ਲੈਣ ਆਈ ਮਹਿਲਾ ਨੂੰ ਲੋਕਾਂ ਦੇ ਵੱਲੋਂ ਕਾਬੂ ਕਰ ਲਿਆ ਗਿਆ। ਦਰਅਸਲ ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਦੌਰਾਨ ਇਲਾਕਾ ਵਾਸੀਆਂ ਦੇ ਵੱਲੋਂ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ। ਤਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਮਹਿਲਾ ਸਹਿਤ ਉਕਤ ਵਿਅਕਤੀ ਨੂੰ ਕਾਬੂ ਕੀਤਾ ਜਾਵੇ, ਜਿਸ ਤੋਂ ਕਿ ਉਹ ਨਸ਼ਾ ਲੈਣ ਆਈ ਸੀ। ਹਾਲਾਂਕਿ ਇੱਥੇ ਬੜੀ ਹੈਰਾਨੀ ਦੀ ਗੱਲ ਹੈ ਕਿ ਮਹਿਲਾ ਨੇ ਹੱਥੀਂ ਚੂੜਾ ਪਾਇਆ ਹੋਇਆ। ਤਾਂ ਇਸੇ ਦਰਮਿਆਨ ਨਗਰ ਨਿਗਮ ਦੇ ਕਰਮੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਲਾਕਾ ਵਾਸੀਆਂ ਦੀ ਮੀਟਿੰਗ ਰੱਖੀ ਹੋਈ ਸੀ, ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਪਿਛਲੇ 4 ਦਿਨ ਤੋਂ ਪਾਰਕ ਦੇ ਵਿੱਚ ਘੁੰਮਦੀ ਸੀ। ਇਸੇ ਦੌਰਾਨ ਇੱਕ ਰਾਤ ਪਹਿਲਾਂ ਹੀ ਮਹਿਲਾ ਪਾਰਕ ਦੇ ਵਿੱਚ ਕੁਝ ਗਲਤ ਕੰਮ ਕਰਕੇ ਗਈ ਸੀ ਤੇ ਜਦੋਂ ਮਹਿਲਾ ਸਵੇਰੇ ਉੱਥੇ ਆਉਂਦੀ ਹੈ ਤਾਂ ਲੋਕਾਂ ਵੱਲੋਂ ਉਸ ਨੂੰ ਰੋਕ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਲਾਕਾ ਵਾਸੀ ਇਕੱਠੇ ਹੁੰਦੇ ਨੇ ਤੇ ਵਿਅਕਤੀ ਦਾ ਇਹ ਕਹਿਣਾ ਕਿ ਜਦ ਸਖਤੀ ਦੇ ਨਾਲ ਪੁੱਛਿਆ ਗਿਆ ਤਾਂ ਪਤਾ ਲੱਗਿਆ ਕਿ ਉਸਨੇ ਨਸ਼ਾ ਕੀਤਾ ਹੋਇਆ ਹੈ। ਹੰਗਾਮਾ ਹੋਣ ਤੇ ਮਹਿਲਾ ਦਾ ਇਹ ਕਹਿਣਾ ਹੈ ਕਿ ਉਹ ਹੈਪੀ ਤੋਂ ਨਸ਼ਾ ਲੈਣ ਆਉਂਦੀ ਹੈ, ਜਿਸ ਤੋਂ ਬਾਅਦ ਥਾਣੇ ਇਸ ਮਾਮਲੇ ਦੀ ਸੂਚਨਾ ਦਿੱਤੀ ਜਾਂਦੀ ਹੈ ਤੇ ਉੱਥੇ ਹੀ ਜਦ ਇਸ ਮਾਮਲੇ ਦੇ ਵਿੱਚ ਮਦਨ ਲਾਲ ਸਾਈ ਦੇ ਘਰ ਉਹ ਜਾਂਦੇ ਨੇ, ਜਿਨ੍ਹਾਂ ਦਾ ਪੁੱਤਰ ਹੈ ਹੈਪੀ, ਤਾਂ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਵਿਅਕਤੀ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਜੋ ਲੋਕ ਨੇ, ਉਹ ਜਿਹੜੀ ਮਹਿਲਾ ਚਿੱਟਾ ਵੇਚ ਰਹੀ ਹੈ ਜਾਂ ਲੈ ਰਹੀ ਹੈ, ਉਸ ਨੂੰ ਲੈ ਕੇ ਉਹਨਾਂ ਲੋਕਾਂ ਦੇ ਵਿੱਚ ਕਾਫੀ ਰੋਸ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹੀ ਜਿਹੜੀ ਚਿੱਟੇ ਤੇ ਹੋਰ ਨਸ਼ਿਆਂ ਦੀ ਵਿਕਰੀ ਬੰਦ ਹੋਣੀ ਚਾਹੀਦੀ ਹੈ, ਨਹੀਂ ਤਾਂ ਇਸ ਖਿਲਾਫ ਉਹਨਾਂ ਦੇ ਵੱਲੋਂ ਖੁਦ ਆਵਾਜ਼ ਬੁਲੰਦ ਕੀਤੀ ਜਾਵੇਗੀ। ਤਾਂ ਲੋਕਾਂ ਦਾ ਦੋਸ਼ ਹੈ ਕਿ ਪੁਲਿਸ ਨੂੰ ਸੂਚਨਾ ਦੇਣ ਤੋਂ ਬਾਅਦ ਪੁਲਿਸ 1 ਘੰਟਾ ਦੇਰੀ ਦੇ ਨਾਲ ਪਹੁੰਚੀ ਹੈ, ਜਿਸ ਤੋਂ ਬਾਅਦ ਮਹਿਲਾ ਨੂੰ ਥਾਣੇ ਲਿਆਂਦਾ ਗਿਆ ਤੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਉਕਤ ਤਸਕਰ ਮੌਕੇ ਤੋਂ ਫਰਾਰ ਹੋ ਗਿਆ ਹੈ ਤਾਂ ਮਹਿਲਾ ਨੂੰ ਕਾਬੂ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੈ, ਉਹ ਤਾਂ ਨਸ਼ੇ ਦਾ ਸੇਵਨ ਕਰਦੀ ਹੈ, ਜਦਕਿ ਮੁੱਖ ਤਸਕਰ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਇਸ ਵੇਲੇ ਬਾਹਰ ਹੈ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ ਜੀ।
ਰਜਿੰਦਰ ਜੀ, ਅੱਜ ਤੁਸੀਂ ਥਾਣੇ ਆਏ ਹੋ, ਕੀ ਗੱਲ ਹੈ ਸਰ?
ਸਰ, ਅਸੀਂ ਪਾਰਕ 'ਚ ਖੜੇ ਸੀ, ਇਹ ਭਾਈ ਸਾਹਿਬ ਤੇ ਮੈਂ ਤੇ ਅਸੀਂ ਗੱਲ ਕਰ ਰਹੇ ਸੀਗੇ ਤੇ ਜਦ ਹੀ ਇਹ ਆ ਗਈ।
ਜੀ।
ਸਾਨੂੰ ਸ਼ੱਕ ਪਿਆ ਇਹਦੇ ਬੁੱਲਾਂ ਨੂੰ ਦੇਖ ਕੇ ਵੀ ਇਹਦੇ ਨੀਲੇ ਰੰਗ ਦੇ ਬੁੱਲ ਆ ਤੇ ਦੰਦ ਸੜੇ ਹੋਏ ਆ।
ਜੀ।
ਅਸੀਂ ਕਿਹਾ ਵੀ ਵਾਈਟ ਵਾਲੀ ਆ। ਮੈਂ ਇਹਨੂੰ ਰੋਕ ਲਿਆ। ਮੈਂ ਕਿਹਾ ਹਾਂ, ਕਿਹਦੇ ਕੋਲ ਆਈ? ਕਹਿੰਦੀ ਮੈਂ ਚਿੱਟਾ ਲੈਣ ਆਈ ਹਾਂ। ਮੈਂ ਕਿਹਾ ਕਿਹਦੇ ਕੋਲ ਆਈ ਹੈ? ਕਹਿੰਦੀ ਹੈਪੀ ਕੋਲ। ਸਿੱਧਾ ਨਾਂ ਇਹਨੇ ਲਿਆ। ਮੈਂ ਇਹਨੂੰ ਫੜਿਆ, ਇਹਦੇ ਦੋ ਕੁ ਛੱਡੀਆਂ, ਇਹਨੂੰ ਲੈ ਗਿਆ ਗਲੀ 'ਚ। ਬਾਕੀ ਆ ਸਾਰਾ ਹਜੂਮ ਮਹੱਲਾ ਸਾਰਾ ਬਾਹਰ ਨਿਕਲਿਆ ਆ। ਫਿਰ ਜੋ ਹੋਇਆ, SHO ਸਾਹਿਬ, ਆਪਣੇ ਥਾਣੇਦਾਰ ਸਾਹਿਬ ਆਏ ਸੀਗੇ, ਇਹਨਾਂ ਦੇ ਸਾਹਮਣੇ ਹੋਇਆ, ਸਾਰੇ ਮਹੱਲੇ ਨਾਲ ਗੱਲਬਾਤ ਹੋਈ, ਸਾਰੇ ਮਹੱਲੇ ਨੇ ਪੂਰਾ ਸਟੈਂਡ ਲਿਆ ਸਾਡੇ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਹੈਪੀ ਦੇ ਘਰ ਗਏ, ਹੈਪੀ ਭੱਜ ਗਿਆ ਸੀ।
ਕੌਣ ਹੈ ਹੈਪੀ, ਹੈ ਕੌਣ?
ਇਹ ਹੈਪੀ ਦੇਵਾ ਦਾ ਮੁੰਡਾ ਜੀ, ਸਾਈਂ ਦਾ, ਮਦਨ ਲਾਲ ਸਾਈਂ, ਉਹਦਾ ਮੁੰਡਾ ਵਾ ਤੇ ਉਹ ਭੱਜ ਗਿਆ ਸੀ ਤੇ ਪੁਲਿਸ ਨੂੰ ਉਹ ਹਾਂਜੀ।
ਨਹੀਂ, ਇਹ ਨਸ਼ਾ ਵੇਚਦਾ ਹੈ? ਜਿਹਦਾ ਨਾਮ ਲਿਆ।
ਮੈਡਮ ਨੇ ਦੱਸਿਆ ਜੀ।
ਅੱਛਾ ਜੀ।
ਤੇ ਉਹ ਮੈਡਮ ਨੇ ਦੱਸਿਆ ਕਿ ਉਹ ਚਿੱਟਾ ਲੈਣ ਆਈ ਸੀ। ਤੇ ਉਹ ਫਿਰ ਉਸ ਤੋਂ ਬਾਅਦ ਅਸੀਂ ਸਾਰੇ ਪੁਲਿਸ ਦੇ ਨਾਲ ਆਏ ਆ ਇੱਥੇ ਥਾਣੇ। ਅਸੀਂ ਕਿਹਾ ਵੀ ਇਹ ਮੈਡਮ ਨੂੰ ਛੱਡ ਦਿਓ, ਵੀ ਜਿਹੜਾ ਮੇਨ ਤਸਕਰ ਸੀਗਾ ਉਹ ਤਾਂ ਨਿਕਲ ਗਿਆ, ਵੀ ਇਹਦਾ ਕੀ ਕਸੂਰ ਹੈ, ਇਹ ਤਾਂ ਪੀਂਦੀ ਹੈ। ਤਾਂ ਕਰਕੇ।
ਤੇ ਵੇਚਣ ਵਾਲਿਆਂ ਨੂੰ ਪੁਲਿਸ ਲੈ ਕੇ ਨਹੀਂ ਆਈ ਥਾਣੇ?
ਹਾਂਜੀ, ਉਹ ਦੌੜ ਗਿਆ ਸੀਗਾ।
ਦੌੜ ਗਏ ਨੇ।
ਹਾਂਜੀ।
ਤੇ ਹੁਣ ਪੁਲਿਸ ਵੱਲੋਂ ਕੀ ਕਿਹਾ ਜਾ
ਥੋੜਾ ਲੇਟ ਆਈ ਹੈ, ਘੰਟਾ ਕੁ ਲੇਟ ਆਈ ਹੈ।
ਅੱਛਾ, 1 ਘੰਟਾ ਲੇਟ ਪੁਲਿਸ ਆਈ ਹੈ।
ਹਾਂਜੀ।
ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ ਹੁਣ?
ਪੁਲਿਸ ਹੁਣ ਅਸੀਂ ਉਹਨੂੰ ਮਹੱਲੇ ਵਾਲਿਆਂ ਨੇ ਪੂਰਿਆਂ ਨੇ ਕਿਹਾ ਕਿ ਵੀ ਇਹ ਤਾਂ ਪੀਂਦੀ ਹੈ, ਇਹਨੂੰ ਛੱਡ ਦਿਓ, ਜਿਹੜਾ ਵੇਚਣ ਵਾਲਾ ਉਹ ਤਾਂ ਫੜਿਆ ਨਹੀਂ ਗਿਆ। ਬਸ ਜੀ ਇੰਨੀ ਕੁ ਗੱਲ ਹੈ।
ਠੀਕ। ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਸ਼ਾ।
ਕੀ ਗੱਲ ਹੋਈ ਸੀਗੀ ਜੀ ਅੱਜ ਤੁਹਾਡੇ ਮਹੱਲੇ ਦੇ ਵਿੱਚ?
ਗੱਲ ਅੱਜ ਸਾਡੇ ਮਹੱਲੇ ਵਿੱਚ ਅਸੀਂ ਇੱਕ ਮਤਲਬ ਕਿ ਮੈਡਮ ਨੂੰ ਸੱਦਿਆ ਸੀਗਾ। ਉਹਨਾਂ ਨਸ਼ਿਆਂ ਬਾਰੇ ਅਸੀਂ ਮੀਟਿੰਗ ਰੱਖੀ ਸੀਗੀ।
ਜੀ।
ਉਹਦੇ ਵਿੱਚ ਉਹਨਾਂ ਨੇ ਸਾਨੂੰ, ਰਾਜਵਿੰਦਰ ਮੈਡਮ ਨੇ ਕਿਹਾ ਸੀ ਕਿ ਤੁਸੀਂ ਆਪਣੇ ਮਹੱਲੇ ਦੀ, ਮੈਂ ਤੁਹਾਡੇ ਨਾਲ ਖੜੀ, ਤੁਸੀਂ ਆਪਣੇ ਮਹੱਲੇ ਦੀ ਹਿੰਮਤ ਜਤਾਓ। ਜਿਹੜੇ ਕੋਈ ਅਸੀਂ ਉਹਨਾਂ ਅੱਗੇ ਅਰਦਾਸ ਕੀਤੀ ਸੀਗੀ ਕਿ ਸਾਡੇ ਮਹੱਲੇ 'ਚ ਨਸ਼ਾ ਬਹੁਤ ਵਿਕਦਾ, ਬੱਚੇ ਬਹੁਤ ਨਸ਼ਾ ਕਰ ਰਹੇ ਆ, ਗਾਂਹ ਦੇ ਪੀੜ੍ਹੀ ਦਾ ਕੀ ਬਣੂਗਾ? ਉਹਨਾਂ ਨੇ ਸਾਨੂੰ ਕਿਹਾ ਆ ਕਿ ਮੈਂ ਤੁਹਾਡੇ ਨਾਲ ਖੜੀ ਹਾਂ, ਤੁਸੀਂ ਆਪਣੀ ਹਿੰਮਤ ਕਰੋ ਤੇ ਸਾਡੇ ਤੱਕ ਪਹੁੰਚਾਓ। ਅਤੇ ਇਹ ਕੁੜੀ ਕਿੰਨੀ ਦੇਰ ਦੀ ਸਾਡੇ ਮਹੱਲੇ ਆਉਂਦੀ ਹੁੰਦੀ ਸੀ ਨਸ਼ਾ ਲੈਣ, ਤੇ ਇਹਨੂੰ ਫੜ ਕੇ ਤੇ ਲੈ ਆਂਦਾ ਆ। ਸਾਡੀ ਇਹ ਗੁਜ਼ਾਰਿਸ਼ ਸੀਗੀ ਕਿ ਇਹ ਤਾਂ ਵਿਚਾਰੀ ਪੀਂਦੀ ਆ, ਇਹਨੂੰ ਛੱਡਿਆ ਜਾਵੇ, ਜਿਹੜਾ ਵੇਚਦੇ ਆ ਉਹਨਾਂ ਨੂੰ ਫੜੋ। ਇਸ ਕਰਕੇ ਅਸੀਂ ਇਹਨੂੰ ਛਡਾਇਆ।
ਕੌਣ ਵੇਚਦਾ ਮਹੱਲੇ ਵਿੱਚੋਂ, ਤੁਸੀਂ ਦੱਸਿਆ ਪੁਲਿਸ ਨੂੰ?
ਮਹੱਲੇ 'ਚੋਂ ਤਾਂ ਬਹੁਤ ਜਣੇ ਵੇਚ ਰਹੇ ਆ। ਉਹ ਤੇ ਪੁਲਿਸ ਦਾ ਕੰਮ ਆ।
ਬਿਲਕੁਲ।
ਇਨਕੁਆਇਰੀ ਕਰਨਾ ਪੁਲਿਸ ਦਾ ਕੰਮ ਆ, ਉਹ ਅਸੀਂ ਥੋੜ੍ਹਾ ਕਰ ਸਕਦੇ।
ਪੁਲਿਸ ਵੱਲੋਂ ਕਿਹਾ?
ਅੱਜ ਦੇ ਤੇ ਉਹਨਾਂ ਨੇ ਦੱਸ ਦਿੱਤਾ ਆ।
ਤੁਸੀਂ ਥਾਣੇ ਦੇ ਵਿੱਚ ਆਏ ਹੋ, ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਅਸੀਂ ਤੇ ਇਹ ਕਿਹਾ ਆ, ਵਿਸ਼ਵਾਸ ਦਿਵਾਇਆ ਗਿਆ, ਉਹ ਕਹਿੰਦੇ ਕਿ ਅਸੀਂ ਆਵਾਂਗੇ। ਅਸੀਂ ਕਿਹਾ ਕਿ ਤੁਹਾਡੀਆਂ ਵਰਦੀਆਂ ਦੇਖ ਕੇ ਤੇ ਉੱਦਾਂ ਹੀ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੇ ਭੱਜ ਜਾਇਆ ਕਰਨਾ। ਸਾਨੂੰ ਤੁਸੀਂ ਸਿਵਲ ਵਰਦੀ 'ਚ ਭੇਜੋ ਸਾਡੇ ਮਹੱਲੇ 'ਚ, ਜਿਹੜਾ ਪਤਾ ਨਾ ਲੱਗੇ, ਫੇਰ ਪਤਾ ਲੱਗਣਾ ਆ ਕੌਣ ਵੇਚਦਾ, ਕੌਣ ਖਾਂਦਾ, ਕੌਣ ਕੀ ਕਰਦਾ ਆ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ, ਮੈਂ ਮਿਊਨਿਸਪਲ ਕਾਰਪੋਰੇਸ਼ਨ 'ਚ ਡਰਾਈਵਰ ਹਾਂ ਜੀ।
ਜੀ।
ਰਾਮਪਾਲ ਜੀ।
ਜੀ ਰਜਿੰਦਰ ਜੀ, ਕੀ ਗੱਲ ਹੋਈ ਸੀਗੀ ਅੱਜ?
ਸਰ, ਕਿੰਨੇ ਕੁ ਵਜੇ ਮੀਟਿੰਗ ਹੋਈ ਸੀ ਜਾਂ ਕੀ ਗੱਲ ਹੋਈ ਸੀ ਮੀਟਿੰਗ 'ਚ?
5 ਤੋਂ 6 ਵਜੇ ਦਾ ਟਾਈਮ ਸੀਗਾ ਜੀ। ਮੈਡਮ ਥੋੜਾ ਪ੍ਰੋਗਰਾਮ ਕਰਕੇ ਲੇਟ ਸੀਗੇ ਜੀ। ਉਸ ਤੋਂ ਬਾਅਦ ਅਸੀਂ ਆਪਣੀਆਂ ਭੈਣਾਂ ਨੂੰ ਕਿਹਾ ਵੀ ਅਸੀਂ ਮੀਟਿੰਗ ਰੱਖੀ ਹੈ, ਇਹਨਾਂ ਨੇ ਸਾਰੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸਾਡੇ ਨਾਲ। ਉਸ ਤੋਂ ਬਾਅਦ ਅਸੀਂ ਸਮਾਨ ਸਮੂਨ ਚੁਕਾ ਕੇ ਪਾਰਕ 'ਚੋਂ ਹਲੇ ਖੜੇ ਸੀਗੇ, ਜਦ ਤੱਕ ਇਹ ਕੁੜੀ 4-5 ਦਿਨ ਹੋ ਗਏ ਪਾਰਕ 'ਚ ਘੁੰਮਦੀ ਸੀ। ਕੱਲ ਵੀ ਇਹ ਰਾਤ ਕੋਈ ਪੁੱਠੇ ਸਿੱਧੇ ਕੰਮ ਕਰਕੇ ਗਈ ਪਾਰਕ ਦੇ ਵਿੱਚ, ਅਸੀਂ ਇਹਨੂੰ ਕੁਝ ਨਹੀਂ ਕਿਹਾ। ਅੱਜ ਕੁਦਰਤੀ ਆ ਗਈ ਕਾਬੂ।
ਉਸ ਤੋਂ ਬਾਅਦ ਇਹਨੂੰ ਮੈਂ ਰੋਕਿਆ, ਮੈਂ ਰੋਕਿਆ ਉਹਨੂੰ ਤੇ ਮਹੱਲੇ 'ਚ ਮੈਂ ਗਲੀ 'ਚ ਲੈ ਆਇਆ ਇਹਨੂੰ। ਸਾਰੀ ਗਲੀ ਨੂੰ ਮੈਂ ਬਾਜ ਦੇ ਕੇ ਸਾਰੀ ਗਲੀ ਨੂੰ ਇਕੱਠੇ ਕੀਤਾ। ਇਕੱਠੇ ਕਰਕੇ ਸਾਰੇ ਭੈਣ ਭਰਾ ਨੇ, ਸਾਰਿਆਂ ਨੇ ਸਹਿਯੋਗ ਮੇਰੇ ਨਾਲ ਦਿੱਤਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਗਲੀ 'ਚ ਜਿਹੜੇ ਚਿੱਟਾ ਵੇਚਦੇ ਆ ਜਾਂ ਜੋ ਵੀ ਕਰਦੇ ਆ, ਅਸੀਂ ਉਹਨਾਂ ਸਾਰਿਆਂ ਨੂੰ ਹਦਾਇਤ ਦਿੰਨੇ ਆ ਵੀ ਜੇ ਕਰਦੇ ਆ ਤੇ ਹਟ ਜਾਓ, ਜੇ ਨਹੀਂ ਹਟ ਸਕਦੇ ਤੇ ਭੱਜ ਜਾਓ। ਠੀਕ ਹੈ ਜੀ। ਮੈਡਮ ਨੇ ਇਹ ਸਾਨੂੰ ਜਾਣੀ ਆਸ਼ਵਾਸਨ ਦਿੱਤਾ, ਠੀਕ ਹੈ ਜੀ।
ਹੌਸਲਾ ਦਿੱਤਾ ਇੱਕ। ਜੀ।
ਵੀ ਮੈਂ ਤੁਹਾਡੇ ਨਾਲ ਖੜੀ, ਜੇ ਕੋਈ ਤੁਹਾਨੂੰ ਧਮਕੀ ਦਿੰਦਾ ਤਾਂ ਵੀ ਮੈਨੂੰ ਆ ਕੇ ਦੱਸੋ, ਉਹਨੂੰ ਜਿੱਥੋਂ ਨਿਕਲਿਆ ਉੱਥੇ ਬਾੜ ਦੂੰਗੀ ਮੈਂ।
ਕੀ ਮੈਡਮ ਦਾ ਕੀ ਨਾਮ ਹੈ?
ਕਿੰਨੇ ਕਿੰਨੇ ਸਮੇਂ ਪਹਿਲੇ ਜਿਹੜਾ ਆ ਇਹ ਵੇਚਣਾ ਸ਼ੁਰੂ ਹੋਏ ਸੀਗੇ? ਅੱਜ ਕਿੰਨਾ ਸਮਾਂ ਹੋ ਗਿਆ ਤੇ ਪੁਲਿਸ ਨੇ ਇਹਨਾਂ ਨੂੰ ਕਿਉਂ ਨਹੀਂ ਕਰ
ਸਮਾਂ ਤਾਂ ਮਹਾਰਾਜ ਪੂਰੀ ਸਰਕਾਰ ਨੂੰ ਪਤਾ ਕਦੋਂ ਦਾ ਚਿੱਟਾ ਚੱਲ ਰਿਹਾ।
ਨਹੀਂ, ਇਹਨਾਂ ਨੂੰ ਜਿਹੜੇ ਵੇਚਦੇ, ਜਿਹੜੇ ਮਹੱਲੇ ਦੇ ਲੋਕ ਵੇਚਦੇ ਆ।
ਅੱਜ ਨਵਾਂ ਤਾਂ ਚਿੱਟਾ ਚੱਲਿਆ ਨਹੀਂ, ਠੀਕ ਹੈ ਜੀ। ਪੂਰੀ ਸਰਕਾਰ ਨੂੰ ਪਤਾ, ਪੁਲਿਸ ਨੂੰ ਪਤਾ।
ਤੁਹਾਡੇ ਮਹੱਲੇ ਦੇ ਜਿਹੜੇ ਯੁਵਕ ਆ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਕਿੰਨੇ ਸਮੇਂ ਤੋਂ ਵੇਚਦੇ ਪਏ? ਅੱਗੇ ਤੁਸੀਂ ਕਿਉਂ ਨਹੀਂ ਕੰਪਲੇਂਟਾਂ ਕਰਾਈਆਂ?
ਮਹਾਰਾਜ, ਸਾਨੂੰ ਪਾਵਰ ਹੀ ਅੱਜ ਮਿਲੀ।
ਅੱਜ ਮਿਲੀ ਹੈ।
ਪਾਵਰ ਹੀ ਅੱਜ ਮਿਲੀ।
ਪਾਵਰ ਕਿੰਨਾ ਵੱਲੋਂ ਦਿੱਤੀ ਗਈ?
ਅੱਜ ਮੈਡਮ ਨੇ ਸਾਨੂੰ ਜਿਹੜਾ
ਕਿਹੜੀ ਮੈਡਮ ਵੱਲੋਂ ਦਿੱਤੀ ਗਈ?
ਜਦੋਂ ਹੱਦੋਂ ਵੱਧ ਹੋ ਜਾਵੇ ਤਾਂ ਫੇਰ ਹੀ ਬੰਦਾ ਕਦਮ ਚੱਕਦਾ। ਹੁਣ ਹੱਦੋਂ ਵੱਧ।
ਭਾਜੀ, ਕਿਹੜੀ ਮੈਡਮ ਦਾ ਕੀ ਨਾਮ ਹੈ ਜਿੰਨਾ
ਹਾਂਜੀ ਸਰ, ਆ ਜਿਹੜੀ ਲੜਕੀ ਨੂੰ ਲੈ ਕੇ ਆਏ ਸੀਗੇ ਤੁਸੀਂ ਥਾਣੇ, ਕੀ ਮਾਮਲਾ ਹੈ?
ਮਾਮਲਾ ਆਪਣੇ ਇੱਥੇ ਤਾਰਾ ਚੰਦ ਕਲੋਨੀ ਪੈਂਦੀ ਹੈ ਗੜੀ ਦੇ ਵਿੱਚ। ਉੱਥੇ ਮਹੱਲੇ ਵਾਲਿਆਂ ਨੂੰ ਕੋਈ ਸ਼ੱਕ ਹੋਇਆ ਵੀ ਜਿਸ ਤਰ੍ਹਾਂ ਇਹ ਕੋਈ ਨਸ਼ਾ ਵੇਚਦੀ ਹੈ ਜਾਂ ਕਰਦੀ ਹੈ ਵਗੈਰਾ। ਤੇ ਕੰਟਰੋਲ ਰੂਮ ਵਗੈਰਾ ਤੇ ਮੈਸੇਜ ਕੀਤਾ ਤੇ ਸਾਨੂੰ ਕਾਲ ਆਈ ਤਾਂ ਅਸੀਂ ਉੱਥੇ ਮੌਕੇ ਤੇ ਚਲੇ ਗਏ ਹਾਂ। ਉੱਥੇ ਜਾ ਕੇ ਤਾਂ ਜ਼ਿਆਦਾ ਰਸ਼ ਪਿਆ ਹੋਇਆ ਸੀ। ਫਿਰ ਥਾਣੇ ਲੇਡੀ ਸਾਡੀ ਆਪਣੀ ਹੈਗੀ ਕਾਂਸਟੇਬਲ, ਉਹਦੀ ਹਾਜ਼ਰੀ 'ਚ ਲਿਆ ਕੇ ਫਿਜ਼ੀਕਲ ਤੌਰ ਤੇ ਚੈੱਕ ਕੀਤਾ। ਇਹਦੇ ਕੋਲ ਕੋਈ ਇਦਾਂ ਦੀ ਚੀਜ਼ ਨਹੀਂ ਮਿਲੀ ਤੇ ਮਹੱਲੇ ਨਿਵਾਸੀਆਂ ਦੇ ਸਾਹਮਣੇ ਸਾਰੀ ਗੱਲ ਹੋਈ। ਉਹ ਕਹਿੰਦੇ ਵੀ ਇਹਨੂੰ ਛੱਡ ਦਿੱਤਾ ਜਾਵੇ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਇਹਦੇ ਕੋਲ ਕੋਈ ਚੀਜ਼ ਮਿਲੀ ਨਹੀਂ।
ਸਰ, ਪਤਾ ਲੱਗਿਆ ਸੀ ਮਹੱਲੇ ਦੇ ਵਿੱਚ ਕੀ ਕਰਨ ਆਈ ਸੀ, ਕਿਹਦੇ ਕੋਲੋਂ ਨਸ਼ਾ ਲੈਣ ਲਈ ਆਈ ਸੀ?
ਕੁਝ ਨਾਂ ਦੱਸਿਆ ਕੁਝ, ਜਿਹੜੇ ਮੈਂ ਸਵੇਰੇ ਸੀਨੀਅਰ ਅਫਸਰਾਂ ਆਪਣੇ ਨਾਲ ਸਾਂਝੇ ਕਰਾਂਗਾ। ਜੇ ਉਹਨਾਂ ਜਿਹੜੇ ਜੋ ਕਰਦੇ ਹੋਏ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਅਰੈਸਟ ਕਰਾਂਗੇ।
ਜੀ, ਹੁਣ ਤੱਕ ਕਿਸੇ ਨੂੰ ਤੁਸੀਂ ਲਿਆਂਦਾ ਆਪਣੀ ਹਿਰਾਸਤ?
ਨਹੀਂ, ਦੋ ਤਿੰਨ ਘਰਾਂ ਦੇ ਵਿੱਚ ਜਿਹੜੇ ਦੱਸੇ ਉੱਥੇ ਛਾਪੇਮਾਰੀ ਕੀਤੀ ਹੈ ਸਾਡੇ ਆਪਣੇ ਪਾਰਟੀ ਨਾਲ ਮੈਂ। ਉਹ ਬੰਦੇ ਜੇ ਭੱਜੇ ਜਿਹੜੇ ਨਾਂ ਦੱਸੇ, ਬਾਕੀ ਸਵੇਰੇ ਹੋਊਗਾ ਜੋ ਵੀ ਹੈ, ਆਪਣੇ ਐਸਐਚਓ ਸਾਹਿਬ ਧਿਆਨ ਚ ਸੀਨੀਅਰ ਅਫਸਰਾਂ ਲਿਆਵਾਂਗੇ।
ਠੀਕ ਹੈ ਜੀ। ਕੀ ਨਾਮ ਹੈ ਸਰ?
ਕਿਹਦਾ ਜੀ?
ਤੁਹਾਡਾ?
ਮੇਰਾ ਐਸਐਚ ਬਲਵਿੰਦਰਪਾਲ।
ਠੀਕ, ਥਾਣਾ ਜੀ?
Division number 7, commissionerate Jalandhar.
ਠੀਕ ਹੈ, ਸ਼ੁਕਰੀਆ।